ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਕਿ ਗਲ ਦੇ ਵਿੱਚ ਫਾਹਾ ਲੱਗਣ ਦੇ ਨਾਲ ਇੱਕ ਛੋਟੀ ਬੱਚੀ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਤੀਜ ਦੇ ਤਿਉਹਾਰ ਨੂੰ ਲੈ ਕੇ ਘਰ ਦੇ ਵਿੱਚ ਝੂਲਾ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਗਲੇ ਦੇ ਵਿੱਚ ਦੁਪੱਟਾ ਫਸ ਜਾਂਦਾ ਹੈ ਤੇ ਹਾਦਸਾ ਹੋ ਜਾਂਦਾ ਹੈ। ਪੰਜਾਬ ਦੇ Ludhiana ਦਾ ਮਾਮਲਾ ਸਾਹਮਣੇ ਆਇਆ ਹੈ। ਗਿਆਰਾਂ ਸਾਲਾ ਬੱਚੀ ਦੀ ਗਲ ਦੇ ਵਿੱਚ ਫਾਹਾ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਤੀਜ ਦੇ ਤਿਉਹਾਰ ਮੌਕੇ ਘਰ ਦੇ ਵਿੱਚ ਝੂਲਾ ਲਗਾਇਆ ਗਿਆ ਸੀ। ਝੂਲਾ ਝੂਲਦੇ ਸਮੇਂ ਉਸ ਦਾ ਦੁਪੱਟਾ ਗਲੇ ਦੇ ਵਿੱਚ ਫਸ ਗਿਆ। ਦਮ ਘੁੱਟਣ ਦੇ ਨਾਲ ਬੱਚੀ ਦੀ ਮੌਤ ਹੋਈ ਹੈ। ਬੱਚੀ ਦਾ ਪੋਸਟਮਾਰਟਮ ਕਰਵਾ ਪਰਿਵਾਰਕ ਮੈਂਬਰਾਂ ਨੂੰ ਲਾਸ਼ ਨੂੰ ਸੌਂਪ ਦਿੱਤਾ ਜਾਵੇਗਾ। ਮਰਨ ਵਾਲੀ ਬੱਚੀ ਦਾ ਨਾਮ ਮੀਨਾਕਸ਼ੀ ਦੱਸਿਆ ਜਾ ਰਿਹਾ ਹੈ, ਜੋ ਕਿ ਇੱਕ ਸਕੂਲ ਦੀ ਵਿਦਿਆਰਥਣ ਸੀ ਤੇ ਚੌਥੀ ਜਮਾਤ ਦੇ ਵਿੱਚ ਪੜ੍ਹਦੀ ਸੀ। ਹਾਦਸੇ ਦੇ ਸਮੇਂ ਮੀਨਾਕਸ਼ੀ ਦੀ ਛੋਟੀ ਭੈਣ ਤੇ ਭਰਾ ਹੀ ਘਰ ਦੇ ਵਿੱਚ ਸਨ। ਜਾਣਕਾਰੀ ਜੋ ਸਾਹਮਣੇ ਆਈ ਹੈ, ਉਸ ਦੇ ਅਨੁਸਾਰ ਮੀਨਾਕਸ਼ੀ ਦੇ ਪਿਤਾ ਲਖਨ ਲਾਲ ਨੇ ਇਹ ਵੀ ਦੱਸਿਆ ਹੈ ਕਿ ਉੱਤਰਾਖੰਡ ਦੇ ਰਹਿਣ ਵਾਲੇ ਨੇ, ਉਹ ਮਾਡਲ ਟਾਊਨ ਇਲਾਕੇ ਦੇ ਵਿੱਚ ਰਹਿੰਦੇ ਨੇ। ਲਖਨ ਲਾਲ ਨੇ ਕਿਹਾ ਹੈ ਕਿ ਉਹਨਾਂ ਦੀ ਪਤਨੀ ਦੇ ਨਾਲ ਉਹ ਮਾਰਕੀਟ ਬੱਚਿਆਂ ਦੇ ਲਈ ਤੀਜ ਦਾ ਸਮਾਨ ਲੈਣ ਦੇ ਲਈ ਗਏ ਸਨ। ਜਦੋਂ ਘਰ ਵਾਪਸ ਪਰਤੇ ਤਾਂ ਬੱਚੀ ਜ਼ਮੀਨ ਤੇ ਪਈ ਹੋਈ ਮਿਲੀ। ਤੁਰੰਤ ਹਸਪਤਾਲ ਲਿਜਾਇਆ ਗਿਆ। ਡਾਕਟਰਾਂ ਨੇ ਉੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਦੱਸਦੇ ਕਿ ਮੀਨਾਕਸ਼ੀ ਤਿੰਨਾਂ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੀ ਸੀ। ਮਾਡਲ ਟਾਊਨ ਵਿੱਚ ਪਰਿਵਾਰ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ। ਪਰਿਵਾਰ ਨੇ ਪੁਲਿਸ ਨੂੰ ਦੱਸਿਆ ਹੈ ਕਿ ਉਹਨਾਂ ਦੀ ਛੱਤ ਦੇ ਵਿੱਚ ਲੱਗੇ ਕੁੰਡੇ ਦੇ ਵਿੱਚ ਉਹਨਾਂ ਝੂਲਾ ਪਾਇਆ ਹੋਇਆ ਸੀ ਤੇ ਝੂਲਾ ਝੂਲਦੇ ਸਮੇਂ ਦੁਪੱਟਾ ਅਚਾਨਕ ਉਸਦੇ ਗਲੇ ਦੇ ਵਿੱਚ ਫਸ ਗਿਆ, ਜਿਸ ਤੋਂ ਬਾਅਦ ਉਸ ਦਾ ਸਾਹ ਘੁੱਟ ਗਿਆ ਤੇ ਬੱਚੇ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਸੀਸੀਟੀਵੀ ਕੈਮਰੇ ਚੈੱਕ ਕਰ ਰਹੀ ਹੈ। ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ।
लखन लाल।
और आप सिविल हॉस्पिटल में आए, क्या मामला क्या है?
सिविल हॉस्पिटल में यही आए थे कि उन्होंने पोस्ट मार्टम कराना है। हमें तो इस इस बात की वो संकेत नहीं था कि पोस्टमार्टम।
क्या आपकी बच्ची की?
अरे भाई जी, हम क्या बोले, हम मार्केट गए थे बच्चों की तीज की सामान के लिए।
क्या नाम था आपकी बच्ची?
मीनाक्षी।
ਬੱਚੀ ਦਾ ਜੀ ਨਾਂ ਹੈਗਾ ਮੀਨਾਕਸ਼ੀ, ਉਮਰ ਇਹਦੀ ਹੈਗੀ ਗਿਆਰਾਂ ਕੁ ਸਾਲ ਹੈ ਜੀ ਤੇ ਚੌਥੀ ਕਲਾਸ ਚ ਪੜ੍ਹਦੀ ਸੀ ਇਹ। ਇਹ ਨਾ ਜਿਹੜੇ ਬੱਚੇ ਆਪਾਂ ਪ੍ਰਵਾਸੀ ਨੇ, ਉਹ ਅ, ਚੁੰਨੀ ਦਾ ਝੂਲਾ ਬਣਾ ਕੇ ਝੂਲਦੇ ਹੁੰਦੇ ਬੱਚੇ, ਉਹਦੇ ਵਿੱਚ ਲਪੇਟ ਚ ਆ ਗਈ ਇਹ। ਤੇ ਇਹਦੀ ਸੀਸੀਟੀਵੀ ਦੇਖੀ ਸੀਗੀ ਅਸੀਂ, ਸੀਸੀਟੀਵੀ ਵਿੱਚ ਵੀ ਉਹੀ ਦਿਖ ਰਿਹਾ, ਉਹ ਚੁੰਨੀ ਦਾ ਵਿੱਚ ਲਪੇਟ ਚ ਆ ਗਈ ਹੈ। ਇੱਕ ਹਾਦਸਾ ਹੋਇਆ ਘਰੇ, ਜੇ ਕੋਈ ਅ, ਨਹੀਂ ਸੀਗਾ ਇਹਨਾਂ ਦੇ ਉਸ ਟਾਈਮ ਤੇ ਨਹੀਂ ਤਾਂ ਸ਼ਾਇਦ ਬੱਚੀ ਬਚ ਜਾਂਦੀ ਹੈ, ਘਰੇ ਹੁੰਦਾ ਕੋਈ ਬ- ਵੱਡਾ। ਨਹੀਂ, ਘਰੇ ਛੋਟੇ ਬੱਚੇ ਸੀ ਉਹ, ਦੋ ਦੋ ਢਾਈ ਢਾਈ ਸਾਲ ਦੇ ਛੋਟੇ ਭੈਣ ਭਰਾ ਨੇ, ਸਭ ਤੋਂ ਵੱਡੀ ਸੀ ਇਹ। ਤੇ ਤੇ ਮਦਰ ਫਾਦਰ ਉਹਦੇ ਵਾਸਤੇ ਤੀਆਂ ਦਾ ਫੰਕਸ਼ਨ ਸੀਗਾ ਗੁੜੀਆ ਦਾ ਕ- ਦੂਸਰੇ ਦਿਨ ਗੁੱਜਰ ਖਾਨ ਸਕੂਲ ਦੇ ਵਿੱਚ, ਉਹਦੇ ਵਾਸਤੇ ਉਹ ਤੀਆਂ ਦਾ ਨਹੀਂ, ਉਹ ਡੋਰੀ ਪਰਾਂਦੇ ਵਗੈਰਾ ਲੈਣ ਗਏ ਹੋਏ ਸੀਗੇ ਉਹ, ਉਹਦੇ ਵਾਸਤੇ ਉਹ ਮੰਗਵਾਏ ਸੀ ਬੱਚੀ ਨੇ ਦੂਸਰੇ ਦਿਨ ਫੰਕਸ਼ਨ ਲਈ। ਹਾਂਜੀ।
ਨਹੀਂ, ਇੱਕ ਇਹ ਹਾਦਸਾ ਹੀ ਹੈ ਜੀ, ਹਾਦਸਾ ਹੀ ਕਹਿ ਸਕਦੇ ਆਪਾਂ ਨੂੰ। ਹਾਂਜੀ, ਇਹ ਪਰਿਵਾਰ ਹੈਗਾ ਜੀ ਉੱਤਰਾਖੰਡ ਦਾ ਤੇ ਇੱਥੇ ਇੱਕ ਸੌ ਸਤਾਈ ਮਾਡਲ ਟਾਊਨ ਬੀ ਦੇ ਵਿੱਚ ਇਹ ਦੇਖ ਰੇਖ ਵਾਸਤੇ ਰੱਖੇ ਹੋਏ ਸੀਗੇ। ਹਾਂਜੀ, ਤੇ ਹਾਂਜੀ, ਅੱਜ ਪੋਸਟਮਾਰਟਮ ਹੀ ਕਰਾ ਕੇ ਇਹਨਾਂ ਨੂੰ ਅਹ, ਜੋ ਵੀ ਤੱਥ ਸਾਹਮਣੇ ਆਉਣਗੇ ਤੇ ਡਾਕਟਰ ਸਾਹਿਬ ਦੀਆਂ ਅਸੀਂ ਬੋਰਡ ਮੰਗਿਆ ਸੀਗਾ, ਡਾਕਟਰ ਸਾਹਿਬ ਦਾ ਬੋਰਡ ਬਣ ਕੇ ਆ ਗਈ ਤੇ ਹੁਣ ਪੋਸਟਮਾਰਟਮ ਤੋਂ ਬਾਅਦ ਇਹਨਾਂ ਨੂੰ ਡੈੱਡ ਬੋਡੀ ਦੇ ਹੈਂਡ ਓਵਰ ਕਰਦੇ ਹਾਂ। ਹਾਂਜੀ ਸਰ, ਸੀਸੀਟੀਵੀ ਹੈਗੀ ਆਈ ਹੈ ਸਾਹਮਣੇ ਜੀ, ਉਹਦੇ ਵਿੱਚ ਵੀ ਹਾਦਸਾ ਹੀ ਹੈ ਇੱਕ, ਇਹ ਹਾਦਸਾ ਹੀ ਕਹਿ ਸਕਦੇ ਜੀ।
Ludhiana Live ਦੇ ਲਈ ਅਮਿਤ ਦੀ ਰਿਪੋਰਟ।